ਫਰਿਆਦ ਪ੍ਰਧਾਨ ਜੀ ਨੂੰ ਤੇ ਸਾਰੀ ਕਾਂਗਰਸ ਦੀ ਲੀਡਰਸ਼ਿਪ ਨੂੰ ਦੱਸਣਾ ਚਾਹੁੰਦੇ ਨੇ।
ਮੈਂ ਇੱਕ ਮਿੰਟ ਬੀਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ। ਇਹ ਲੜਾਈ ਤੁਹਾਡੀ ਮਨਰੇਗਾ, ਆਪਣੀ ਮਨਰੇਗਾ ਜਿਹੜੀ ਬੰਦ ਹੋਈ ਹੈ, ਉਹਦੇ ਵਾਸਤੇ ਲੜਾਈ ਹੈ। ਜੇ ਇਹ ਲੜਾਈ 'ਚ ਤੁਸੀਂ ਥੱਕ ਗਈਆਂ, ਜੇ ਤੁਹਾਡੇ ਬੈਠੇ ਬੈਠੇ ਤੁਹਾਡੇ ਗੋਡੇ ਦੁਖਣ ਲੱਗ ਪਏ, ਜੇ ਤੁਸੀਂ ਅੱਕ ਗਈਆਂ, ਤਾਂ ਇਹ ਗੁੰਗੀ ਬਹਿਰੀ ਸਰਕਾਰ ਨੇ ਤੁਹਾਨੂੰ ਕੋਈ ਦਿਹਾੜੀ ਨਹੀਂ ਦੇਣ ਦੇਣੀ। ਅਸੀਂ ਤੁਹਾਡੇ ਅੱਗੇ ਲੱਗਣਾ ਹੈ ਤੇ ਤੁਸੀਂ ਮਗਰ ਮੇਰੀਆਂ ਮਾਵਾਂ ਤੇ ਭੈਣਾਂ ਨੇ ਸਾਥ ਦੇਣਾ ਹੈ। ਫੇਰ ਅਸੀਂ ਇਸ ਸਰਕਾਰ ਨੂੰ ਗੋਡਿਆਂ ਦੇ ਭਾਰ ਕਰ ਲਾਂਗੇ। ਪਰ ਜੇ ਤੁਸੀਂ ਗੱਦਿਆਂ ਤੇ ਬੈਠੀਆਂ ਵੀ ਥੱਕ ਗਈਆਂ ਤੇ ਫੇਰ ਲੜਿਆ ਨਹੀਂ ਜਾਣਾ। ਕਿੰਨੇ ਘੰਟੇ ਹੋ ਗਏ? ਘੰਟਾ, ਦੋ ਘੰਟੇ, ਤਿੰਨ। ਹੋ ਸਕਦਾ ਹੈ ਜਿਵੇਂ ਕਿਸਾਨਾਂ ਨੇ ਲੜਾਈ ਲੜੀ ਸੀ ਦਿੱਲੀ 'ਚ ਤੇ ਸੱਤ ਮਹੀਨੇ ਲੱਗੇ ਸੀ ਗਰੀਬ ਭਰਾਓ, ਤੇ ਸੱਤ ਸੌ ਨਾ ਡੇਢ ਸਾਲ ਲੱਗਿਆ ਤੇ ਸੱਤ ਸੌ ਬੰਦਾ ਮਰ ਗਿਆ, ਤੇ ਫੇਰ ਮੋਦੀ ਨੂੰ ਗੋਡਿਆਂ ਭਾਰ ਕਰ ਲਿਆ। ਤੇ ਮੈਂ ਹੁਣ ਵੇਖਦਾ ਝੋਲਾ ਜਿਹਾ ਚੱਕ ਕੇ ਮੇਰੀ ਭੈਣ ਆਉਣ ਹੋ ਜਾਂਦੀ ਏ। ਐਡੀ ਕੀ ਗੱਲ ਹੋ ਗਈ? ਮੇਰੇ ਤੋਂ ਬਾਅਦ ਬਘੇਲ ਸਾਹਿਬ ਨੇ ਬੋਲਣਾ ਹੈ ਤੇ ਆਹ ਘਬਰਾਈ ਜਾਂਦੇ ਆ ਤੁਹਾਡੇ ਲੀਡਰ, ਕਿਉਂਕਿ ਇਹ ਤੁਹਾਡੇ ਸਿਰ ਤੇ ਛਾਲਾਂ ਮਾਰਦੇ ਆ, ਕਹਿੰਦੇ ਲੇਟ ਹੋ ਗਏ, ਬੀਬੀਆਂ ਉੱਠ ਖੜਦੀਆਂ। ਹੁਣ ਮੇਰੀ ਭੈਣ ਕੋਈ ਨਾ ਉੱਠੇ ਬਈ, ਮੈਨੂੰ ਪਤਾ ਹੈ ਚੁੱਲ੍ਹਾ ਚੌਂਕਾ ਕਰਨਾ ਹੈ। ਪੱਕਾ ਬੋਲੋ, ਹੱਥ ਖੜੇ ਕਰੋ ਸਾਰੀਆਂ ਮਾਵਾਂ। ਹਾਂ ਹਾਂਜੀ, ਬੋਲੋ ਤੁਸੀਂ ਹੁਣ ਦੱਸੋ। ਦਸ ਮਿੰਟ ਮੈਂ ਤੇ ਦਸ ਮਿੰਟ ਬਾਰਾਂ ਮਿੰਟ ਬਘੇਲ ਸਾਹਿਬ।
ਵਾਹਿ ਕਾਂਗਰਸ ਪਾਰਟੀ ਨੂੰ ਪਹਿਲਾਂ ਤਾਂ ਸਾਰੀ ਨੂੰ ਮੇਰਾ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਗੱਲ, ਅਸੀਂ ਨਰੇਗਾ ਦੇ ਵਿੱਚ ਕੰਮ ਨਹੀਂ ਕਰ ਸਕਦੇ? ਸ- ਪੰਜਾਬ ਸਰਕਾਰ ਕੀ ਕਰ ਰਹੀ ਹੈ ਸਾਡੇ ਲਈ? ਸਾਡੇ ਹੱਥੋਂ ਕਿਰਤ ਕਮਾਈ ਨੂੰ ਖੋਹ ਰਹੀ ਹੈ, ਕਿਉਂਕਿ ਸਾਡੇ ਚੁੱਲ੍ਹੇ ਨਰੇਗਾ ਸਿਰ ਤੇ ਹੀ ਚੱਲਦੇ ਸੀ।
ਆ ਵੀਰੇ ਸਾਈਡ ਤੇ ਦੇ। ਵੀਰੇ ਪਿੱਛੇ ਆ ਜਾ ਯਾਰ। ਹੈਲੋ ਉਸਤਾਦ ਜੀ।
ਹੁਣ ਅਸੀਂ ਕੀ ਕਰਾਂਗੇ? ਕਿਹਤੋਂ ਕੰਮ ਮੰਗਾਂਗੇ? ਇਹਨਾਂ ਨੇ ਪੰਚਾਂ ਸਰਪੰਚਾਂ ਤੋਂ ਸਾਡੇ ਕੰਮ ਖੋਹ ਲਏ ਨੇ। ਅਸੀਂ ਕਿੱਥੇ ਜਾਈਏ? ਕੀ ਗੱਲ, ਸਰਕਾਰ ਦੱਸੇਗੀ ਕਿਹੜੇ ਪਿੰਡ ਵਿੱਚ ਕਦੋਂ ਕਿੱਥੇ ਕੰਮ ਹੋਣਾ ਹੈ? ਅਸੀਂ ਉਹਨਾਂ ਕੋਲ ਪੁੱਛਣ ਜਾਈਏ? ਸਾਨੂੰ ਕੀ ਪਤਾ ਆ? ਸਾਡੇ ਕੋਲ ਇੰਨੇ ਅਧਿਕਾਰ ਨਹੀਂ ਹਨ ਨਾ ਅਸੀਂ ਅੱਗੇ ਕੰਮ ਮੰਗ ਸਕਦੇ ਸੀ। ਹੁਣ ਅਸੀਂ ਕੰਮ ਵੀ ਨਹੀਂ ਕਿਸੇ ਤੋਂ ਮੰਗ ਸਕਦੇ। ਕੀ ਗੱਲ, ਅਸੀਂ ਬੀਡੀਓ ਦਫ਼ਤਰ ਜਾ ਕੇ ਕੰਮ ਅੱਗੇ ਲੈ ਆਉਂਦੇ ਸੀ, ਹੁਣ ਸਾਡੇ ਕੋਲੋਂ ਉਹ ਵੀ ਖੋਹ ਲਏ ਗਏ ਹਨ। ਮੈਂ ਇਹੀ ਕਹਿੰਦੀ ਆ, ਕਾਂਗਰਸ ਪਾਰਟੀ ਦੇ ਨਾਲ ਅਸੀਂ ਹਰ ਦਮ ਮਿਲ ਜੁਲ ਕੇ ਚੱਲਾਂਗੇ। ਸਾਡੇ ਕੰਮ ਨੂੰ ਚਲਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਕੋਈ ਗੱਲ ਨਹੀਂ, ਉਹ ਕਿਸੇ ਨੇ ਇੱਕ ਅੱਧੇ ਨੇ ਹੋਰ ਬੋਲਣਾ। ਮਨਜੀਤ ਜੀ, ਦੇ ਦਿਓ, ਦੇ ਦਿਓ। ਨਹੀਂ,
ਹੁਣ ਭੈਣ ਹਰਪਾਲ ਕੌਰ ਜੀ ਇੱਕ ਮਿੰਟ ਲਈ ਆਪਣੇ ਵਿਚਾਰ ਰੱਖਣਗੇ ਤੁਹਾਡੇ ਸਾਹਮਣੇ, ਕਿਉਂਕਿ ਕਾਂਗਰਸ ਪਾਰਟੀ ਦੀ ਸਾਰੀ ਲੀਡਰਸ਼ਿਪ, ਬਘੇਲ ਸਾਹਿਬ, ਮਨਰੇਗਾ ਬਣਾਉਣ ਵਾਲੇ ਡਾਕਟਰ ਅਮਰ ਸਿੰਘ ਜੀ, ਵਿਜੇ ਸਿੰਗਲਾ ਜੀ, ਸਾਰੀ ਲੀਡਰਸ਼ਿਪ ਬਿਰਾਜਮਾਨ ਹੈ।
ਇੱਕ ਆ ਮਾਈਕ ਵਾਲਿਆਂ ਨੂੰ, ਆ ਕੈਮਰੇ ਵਾਲਿਆਂ ਨੂੰ ਮੇਰੀ ਬੇਨਤੀ ਹੈ ਵੀਰ ਬਾਈ, ਮਗਰ ਮਗਰ ਯਾਰ ਵਾਰੀ ਵਾਰੀ ਆ ਜਾ।
ਸਾਡੀ ਭੈਣ ਹਰਪਾਲ ਕੌਰ।
ਥੱਲੇ ਬੈਠ ਕੇ ਬਈ ਕੈਮਰੇ ਵਾਲਿਓ, ਸਾਰਿਆਂ ਨੂੰ ਵੇਖ ਜੇ।
ਰਾਜਾ ਵੜਿੰਗ ਜੀ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਤੁਹਾਡਾ, ਜੀ ਆਇਆਂ ਨੂੰ। ਸਾਡੀ ਅੱਜ ਗੱਲ ਸੁਣਨ ਵਾਸਤੇ ਤੁਸੀਂ ਟਾਈਮ ਕੱਢਿਆ। ਜਾਂ- ਜਿਹੜੀ ਦੁਨੀਆ ਨੂੰ ਕੰਮ ਮਿਲਿਆ ਸੀ, ਬਹੁਤ ਔਖਾ ਕੰਮ ਇਹ ਮਿਲਿਆ ਸੀ ਬੀਬੀਆਂ ਨੂੰ ਰੁਜ਼ਗਾਰ। ਇਹ ਰੁਜ਼ਗਾਰ ਨੂੰ ਉਹ ਹੁੰਦੇ ਕੌਣ ਸੀ ਖੋਹਣ ਵਾਲੇ? ਕੌਣ ਹੁੰਦੇ ਸੀ ਉਹ ਲੈਣ ਵਾਲੇ? ਇਹ ਹੱਕ ਬੀਬੀਆਂ ਦਾ ਸੀ। ਮਿਹਨਤ ਕਰ
ਬੋਲੇ ਸੋ ਨਿਹਾਲ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਜਦ ਤੋਂ ਜੰਮ ਪਏ ਮਰਾਂਗੇ ਵੀ ਕਾਂਗਰਸ ਪਾਰਟੀ ਲਈ, ਪਰ ਕਿਸੇ ਬੀਬੀ ਨੂੰ ਪਿੱਛੇ ਨਹੀਂ ਹਟਣਾ ਚਾਹੀਦਾ। ਉਹ ਚੋਰ ਠੱਗ ਅੱਜ ਤੋਂ ਕਦੇ ਨਾ ਲਿਆਵਣ ਬੀਬੀਆਂ। ਇਹ ਸਰਕਾਰ ਕਾਂਗਰਸ ਰਹੂਗੀ, ਮਰਦੇ ਦਮ ਤੱਕ ਰਹੂਗੀ। ਜਦ ਤੱਕ ਦਮ ਦੇਣਾ ਹੈ ਕਾਂਗਰਸ ਪਾਰਟੀ ਨੂੰ ਦੇਣਾ ਹੈ, ਪਰ ਬੀਬੀਆਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ।
ਚਲੋ,
ਤੁਹਾਡੇ ਨਾਲ ਰਹਾਂਗੇ, ਕਾਂਗਰਸ ਪਾਰਟੀ ਲਿਆਵਾਂਗੇ, ਜਿੰਦੇ ਰਹੇ ਤਾਂ ਜੀ। ਧੰਨਵਾਦ ਤੁਹਾਡਾ।
ਕੋਈ ਗੱਲ।
ਬਹੁਤ ਧੰਨਵਾਦ ਪ੍ਰਧਾਨ ਜੀ ਤੇ ਸਾਰੀ ਲੀਡਰਸ਼ਿਪ ਦਾ।
ਮੰਚ ਤੇ ਬਿਰਾਜਮਾਨ ਅੱਜ ਦੇ ਇਸ ਮਨਰੇਗਾ ਦੀ ਲੜਾਈ ਲੜਨ ਆਏ ਦੂਰੋਂ ਦੂਰੋਂ ਆਸੇ-ਪਾਸੇ ਹਲਕਿਆਂ ਦੇ ਔਰ ਸਮਰਾਲਾ ਦੀਆਂ ਮੇਰੀਆਂ ਮਾਵਾਂ, ਭੈਣਾਂ ਤੇ ਬਜ਼ੁਰਗ ਤੇ ਨੌਜਵਾਨ ਸਾਥੀਓ, ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ ਕਿ ਤੁਸੀਂ ਠੰਡ ਦੇ ਮੌਸਮ 'ਚ ਅੱਜ ਇੱਥੇ ਗਰੀਬ ਭਰਾਵਾਂ ਦੀ ਲੜਾਈ ਲੜਨ ਵਾਸਤੇ ਆਏ ਹੋ।
ਤੁਸੀਂ ਵਿਚਾਰ।
ਮੰਚ ਤੇ ਬਿਰਾਜਮਾਨ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਸ਼੍ਰੀ ਭੂਪੇਸ਼ ਬਘੇਲ ਸਾਹਿਬ, ਬਹੁਤ ਹੀ ਆਦਰਨੀਯ ਇਸ ਇਲਾਕੇ ਦੀ ਅਗਵਾਈ ਕਰ ਰਹੇ ਔਰ ਮਨਰੇਗਾ ਨੂੰ ਬਣਾਉਣ ਦੇ ਵਿੱਚ ਜਿਨ੍ਹਾਂ ਨੇ ਆਪਣਾ ਯੋਗਦਾਨ ਪਾਇਆ, ਡਾਕਟਰ ਅਮਰ ਸਿੰਘ ਜੀ ਤੁਹਾਡੇ ਐਮਪੀ ਸਾਹਿਬ, ਬਹੁਤ ਸਤਿਕਾਰ ਦੇ ਯੋਗ ਵਿਜੇ ਇੰਦਰ ਸਿੰਗਲਾ ਸਾਹਿਬ ਜਿਹੜੇ ਆਲ ਇੰਡੀਆ ਸਾਡੇ ਜੁਆਇੰਟ ਟ੍ਰੈਜ਼ਰਰ ਨੇ, ਸੀਡਬਲਯੂਸੀ ਮੈਂਬਰ ਨੇ, ਬਹੁਤ ਸਤਿਕਾਰ ਦੇ ਯੋਗ ਹੀਨਾ ਜਿਹੜੇ ਮੈਡਮ ਦੋ ਵਾਰ, ਹੀਨਾ ਕਾਰੇ ਜੀ ਦੋ ਵਾਰ ਐਮਐਲਏ ਬਣੇ ਹੈ, ਔਰ ਅੱਜ ਸਾਡੇ ਵਿਚਕਾਰ ਸਾਡੇ ਪੰਜਾਬ ਦੇ ਸਹਿ ਪ੍ਰਭਾਰੀ ਉਹ ਵੀ ਮੰਚ ਤੇ ਬਿਰਾਜਮਾਨ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਸੂਰਜ ਠਾਕੁਰ ਸਾਹਿਬ, ਸਹਿ ਪ੍ਰਭਾਰੀ ਸਾਹਿਬ ਰਵਿੰਦਰ ਡਾਲਵੀ ਸਾਹਿਬ, ਉਹ ਵੀ ਬਿਰਾਜਮਾਨ ਨੇ। ਡਾਕਟਰ ਗਾਂਧੀ ਸਾਹਿਬ ਮਗਰਲੇ ਪਾਸੇ ਬੈਠੇ ਨੇ, ਜਿਹੜੇ ਪਟਿਆਲਾ ਤੋਂ, ਜਿਨ੍ਹਾਂ ਨੇ ਮਹਾਰਾਜਿਆਂ ਤੇ ਰਾਜਿਆਂ ਦਾ ਮੂੰਹ ਮੋੜ ਕੇ ਆਮ ਲੋਕਾਂ ਨੇ ਉਹਨਾਂ ਨੂੰ ਜਿਤਾ ਕੇ ਇੱਥੇ ਭੇਜਿਆ। ਸਾਬਕਾ ਮੰਤਰੀ ਰਹੇ ਆ, ਅਮਰ ਸਿੰਘ ਜੀ ਦੇ ਮਗਰ ਬੈਠੇ ਆ। ਸਾਡੇ ਅਨਿਲ ਜੋਸ਼ੀ ਜੀ ਅੰਮ੍ਰਿਤਸਰ ਸਾਹਿਬ ਤੋਂ ਬਹੁਤ ਵੱਡੀ ਸ਼ਖਸੀਅਤ ਨੇ। ਬਹੁਤ ਬਹੁਤ ਸਤਿਕਾਰਯੋਗ ਸਾਬਕਾ ਮੰਤਰੀ ਸਾਧੂ ਸਿੰਘ ਜੀ ਜਿਹੜੇ ਨਾਭਾ ਤੋਂ ਨੇ, ਬਾਜਵਾ ਸਾਹਿਬ ਬੈਠੇ ਨੇ ਸਾਡੇ ਸਾਹਨੇਵਾਲ ਤੋਂ, ਤੇ ਨਾਲ ਹੀ ਬੈਂਸ ਸਾਹਿਬ ਵੀ ਬੈਠੇ ਨੇ, ਸੰਜੇ ਤਲਵਾਰ ਸਾਹਿਬ ਬੈਠੇ ਨੇ, ਹੋਰ ਕਈ ਸਾਥੀ ਮਹਿਲਾ ਕਾਂਗਰਸ ਮਮਤਾ ਦੱਤਾ ਜੀ ਤੇ ਮਲਕੀਤ ਸਿੰਘ ਜੀ ਦਾਖਾ ਉਹ ਬੈਠੇ ਨੇ, ਕੁਲਦੀਪ ਵੈਦ ਸਾਹਿਬ ਥੱਲੇ ਖੜੇ ਨੇ। ਤਿੰਨ ਬੰਦਿਆਂ ਦਾ ਮੈਂ ਨਾਂ ਨਹੀਂ ਲਿਆ। ਉਹ ਤਿੰਨ ਬੰਦੇ ਮਨਜੀਤ ਸਿੰਘ ਝਲਬੂਟੀ ਸਾਹਿਬ, ਤਿੰਨ ਬੰਦਿਆਂ ਨੂੰ ਅੱਜ ਮੈਂ ਵਧਾਈ ਵੀ ਦੇਣਾ ਚਾਹੁੰਦਾ ਤੇ ਨਾਲ ਸਮੁੱਚੇ ਅੱਠ ਨੌ ਹਲਕਿਆਂ ਨੂੰ। ਵੱਡੇ ਬੈਂਸ ਸਾਹਿਬ ਬਲਵਿੰਦਰ ਜੀ ਵੀ ਬੈਠੇ ਆ, ਟਿੰਕੂ ਜੀ ਬੈਠੇ ਆ ਖਰੜ ਤੋਂ, ਕੰਗ ਸਾਹਿਬ ਬੈਠੇ ਆ, ਲੱਕੀ ਜੀ ਬੈਠੇ ਆ। ਮੈਂ ਤਿੰਨ ਬੰਦਿਆਂ ਨੂੰ ਵਧਾਈ ਦੇਣੀ ਚਾਹੁੰਦਾ। ਉਹਨਾਂ ਵਿੱਚ ਗੁਰਕੀਰਤ ਸਿੰਘ ਸਭ ਤੋਂ ਵੱਡਾ ਭਰਾ ਦੇ ਤੌਰ ਤੇ ਜੋ ਰੋਲ ਅਦਾ ਕਰਦਾ ਸਾਡਾ ਮੇਰਾ ਭਰਾ, ਤੇ ਨਾਲ ਜ਼ਿਲ੍ਹੇ ਦਾ ਪ੍ਰਧਾਨ ਲੱਖਾ ਪਾਇਲ ਸਾਹਿਬ। ਕਿਆ ਬਾਤ ਹੈ ਇਹਨਾਂ ਤਿੰਨਾਂ ਦੀ, ਇਹਨਾਂ ਤਿੰਨਾਂ ਨੇ ਤੇ ਨਾਲ ਜਿਹੜਾ ਬਜ਼ੁਰਗਾਂ ਵਾਲਾ ਪਿਓ ਵਾਲਾ ਰੋਲ ਅਦਾ ਕਰਦੇ ਅਮਰ ਸਿੰਘ ਜੀ, ਆ ਮੇਰਾ ਭਰਾ ਰਾਜਾ ਗਿੱਲ ਸਾਹਿਬ। ਇਹਨਾਂ ਬੰਦਿਆਂ ਨੇ ਜਿਸ ਤਰੀਕੇ ਦੇ ਨਾਲ ਆਪਣੇ ਜ਼ਿਲ੍ਹੇ ਦੇ ਤਮਾਮ ਲੀਡਰਸ਼ਿਪ ਨੂੰ ਬੰਨ੍ਹ ਕੇ ਰੱਖਿਆ, ਮੈਂ ਇਹਨਾਂ ਤਿੰਨਾਂ ਨੂੰ ਵਧਾਈ ਦੇਣੀ ਚਾਹੁੰਦਾ। ਵਧਾਈ ਸਾਰਿਆਂ ਨੂੰ ਜਿਨ੍ਹਾਂ ਲੋਕਾਂ ਦਾ ਵੱਡਾ ਯੋਗਦਾਨ ਇਸ ਸਭਾ 'ਚ ਹੈ। ਹੋ ਸਕਦਾ ਕਈਆਂ ਦੇ ਨਾਂ ਰਹਿ ਗਏ ਹੋਣ, ਮਹਿਲਾ ਕਾਂਗਰਸ ਵੀ ਬੈਠੀ ਹੈ, ਲੇਕਿਨ ਇਹ ਪ੍ਰੋਗਰਾਮ ਜਿਹੜਾ ਅਮੀਰਾਂ ਵਾਸਤੇ ਤਾਂ ਸਾਰੇ ਹੀ ਕਰਦੇ ਐ, ਤਕੜੇ ਬੰਦੇ ਤੇ ਤਾਂ ਸਾਰੇ ਹੀ ਗਾਉਂਦੇ ਐ। ਮੈਂ ਭੂਪੇਸ਼ ਬਘੇਲ ਜੀ ਨੂੰ ਵਧਾਈ ਦੇਣਾ ਚਾਹੁੰਦਾ, ਜੋ ਵਿਅਕਤੀ ਛੱਤੀਸਗੜ੍ਹ ਤੋਂ ਚੱਲ ਕੇ ਅੱਜ ਪੰਜਾਬ ਦੇ ਮੇਰੀਆਂ ਮਾਵਾਂ ਤੇ ਭੈਣਾਂ ਤੇ ਮਿੱਧਿਆਂ ਤੇ ਦੱਬਿਆਂ ਦੀ ਕੁਚਲਿਆਂ ਦੀ ਲੜਾਈ ਲੜਨ ਵਾਸਤੇ ਆਏ ਆ। ਜ਼ੋਰਦਾਰ ਤਾੜੀਆਂ ਦੇ ਨਾਲ ਅਸੀਂ ਭੂਪੇਸ਼ ਬਘੇਲ ਦਾ ਧੰਨਵਾਦ ਕਰਦੇ ਹਾਂ। ਇਹ ਇਹ ਜਿਹੜੀ ਮਨਰੇਗਾ ਹੈ ਨਾ, ਓਏ ਡਾਕ ਉਹ ਆਦਰਨੀਆ ਮੋਦੀ ਸਾਹਿਬ, ਤੁਹਾਨੂੰ ਕੀ ਪਤਾ ਇਹ ਮਨਰੇਗਾ ਕਿਉਂ ਚਲਾਈ? ਉਹ ਵਿਅਕਤੀ ਜਿਹਦੀ ਫੋਟੋ ਲੱਗੀ ਹੈ, ਡਾਕਟਰ ਮਨਮੋਹਨ ਸਿੰਘ, ਸੱਚੇ ਪਾਤਸ਼ਾਹ ਡਾਕਟਰ ਮਨਮੋਹਨ ਸਿੰਘ ਨੂੰ ਆਪਦੇ ਚਰਨਾਂ 'ਚ ਨਿਵਾਸ ਬਖਸ਼ੀ ਔਰ ਸੋਨੀਆ ਗਾਂਧੀ ਨੂੰ। ਮੈਂ ਸਾਨੂੰ ਜਿਉਂਦੇ ਜਿਉਂਦੇ ਇਹਨਾਂ ਲੋਕਾਂ ਦੀ ਫੋਟੋ ਨਹੀਂ ਭੁੱਲਣੀ ਚਾਹੀਦੀ। ਇਹਨਾਂ ਦੋਨਾਂ ਜਾਣਿਆਂ ਨੇ ਮਨ ਬਣਾਇਆ ਕਿ ਦੇਸ਼ ਦੇ ਅੰਦਰ ਅੱਤ ਦਰਜੇ ਦੀ ਗਰੀਬੀ ਹੈ। ਇੱਕ ਸੌ ਚਾਲੀ ਕਰੋੜ ਦੀ ਆਬਾਦੀ ਵਾਲਾ ਇਹ ਦੇਸ਼ ਜਿੱਥੇ ਗਰੀਬਾਂ ਦੀ ਜਨਸੰਖਿਆ ਜ਼ਿਆਦਾ ਹੈ। ਤੁਹਾਨੂੰ ਇੱਕ ਗੱਲ ਦਾ ਪਤਾ ਬੀਬੀਓ, ਉਹ ਬੀਬੀਓ ਮੇਰੀਓ ਭੈਣੋ, ਇੱਧਰ ਵੇਖੋ, ਮੇਰੀ ਭੈਣ ਭਰਾ ਨੂੰ ਦੇਖ ਲਈ। ਰਾਹੁਲ ਗਾਂਧੀ ਅਡਾਨੀ ਦੀ ਗੱਲ ਕਰਦਾ ਹੈ। ਇੱਕ ਅਡਾਨੀ ਬੰਦਾ ਹੈ, ਬੰਦਾ ਫੈਕਟਰੀਆਂ ਸਭ ਕੁਝ, ਇੱਕ ਅੰਬਾਨੀ ਹੈ। ਪਿੱਛੇ ਜੇ ਅੰਬਾਨੀਆਂ ਦੇ ਮੁੰਡੇ ਦਾ ਵਿਆਹ ਵੇਖਿਆ ਹੋਣਾ। ਇੱਕ ਬੰਦਾ ਜਿਹਦੇ ਘਰੇ ਅੰਬਾਨੀ ਗਿਆ ਕਾਰਡ ਦੇਣ, ਉਹ ਸੀ ਰਾਹੁਲ ਗਾਂਧੀ, ਚੱਲ ਕੇ ਗਿਆ ਵੀ ਸਾਡੇ ਮੁੰਡੇ ਦੇ ਵਿਆਹ ਤੇ ਆਉਣਾ। ਦੁਨੀਆ ਚੋਂ, ਅਮਰੀਕਾ ਚੋਂ, ਕੈਨੇਡਾ ਚੋਂ, ਇੰਗਲੈਂਡ ਚੋਂ, ਥਾਈਲੈਂਡ ਚੋਂ, ਦੁਨੀਆ ਦੇ ਹਰ ਕੋਨੇ 'ਚ ਅੰਬਾਨੀ ਦੇ ਮੁੰਡੇ ਦੇ ਵਿਆਹ ਤੇ ਮੋਦੀ ਗਿਆ, ਸਾਰੀ ਦੁਨੀਆ ਗਈ, ਅਮੀਰ ਅਮੀਰ ਬੰਦੇ। ਤੇ ਤੁਸੀਂ ਰੀਲਾਂ ਵੇਖੀਆਂ ਆ ਮੋਬਾਈਲਾਂ ਤੇ, ਉਹਦੇ ਅੰਬਾਨੀ ਦੇ ਕੁੱਤੇ, ਉਹਦੇ ਮੁੰਡੇ ਦੇ ਪਾਲਤੂ ਕੁੱਤੇ ਪੰਜ ਕਰੋੜ ਦੀ ਕਾਰ ਤੇ ਜਾਂਦੇ ਐ। ਪੰਜ ਕਰੋੜ ਦੀ ਕਾਰ ਤੇ ਪੰਜਾਹ ਕਰੋੜ ਦੀ ਘੜੀ ਬੰਨ੍ਹਦਾ ਔਰ ਪਤਾ ਨਹੀਂ ਕੀ ਕੁਛ ਹੈ। ਜਿਹਦੇ ਕੁੱਤੇ ਪੰਜ ਕਰੋੜ ਦੀ ਕਾਰ ਤੇ ਜਾਂਦੇ ਐ, ਉਹਨੇ ਇਸ ਦੇਸ਼ ਨੂੰ ਲੁੱਟ ਲਿਆ। ਸਾਡਾ ਲੀਡਰ ਜਿਹਦਾ ਨਾਂ ਰਾਹੁਲ ਗਾਂਧੀ ਹੈ, ਉਹ ਨਹੀਂ ਵਿਆਹ ਤੇ ਗਿਆ, ਨਾ ਉਹਨਾਂ ਦੇ ਪਰਿਵਾਰ ਦਾ ਕੋਈ ਬੰਦਾ ਗਿਆ। ਪਰ ਮੈਂ ਤੁਹਾਨੂੰ ਦੱਸਣਾ ਚਾਹਣਾ, ਮੈਂ ਰਾਹੁਲ ਗਾਂਧੀ ਨੂੰ ਕਿਹਾ, ਮੈਂ ਕਿਹਾ ਜਨਾਬ ਤੁਸੀਂ ਅਡਾਨੀਆਂ ਤੇ ਅੰਬਾਨੀਆਂ ਦੇ ਖਿਲਾਫ ਹੋ? ਕਹਿੰਦਾ ਨਾ, ਕਹਿੰਦਾ ਨਾ। ਮੈਂ ਕਿਹਾ ਕੋਈ ਨਿੱਜੀ ਲੜਾਈ ਹੈ? ਕਹਿੰਦਾ ਨਾ। ਕਹਿੰਦਾ ਮੇਰੀ ਲੜਾਈ ਇਸ ਕਰਕੇ ਹੈ, ਇਹਨਾਂ ਨੇ ਦੇਸ਼ ਦੀਆਂ ਸਾਰੀਆਂ ਚੀਜ਼ਾਂ ਸੰਭਾਲ ਕੇ ਮੋਨੋਪੋਲਾਈਜ਼ ਕਰ ਲਈ, ਯਾਨੀ ਕਿ ਹਰ ਚੀਜ਼ ਤੇ ਆਪਣਾ ਕਬਜ਼ਾ ਕਰ ਲਿਆ ਤੇ ਆਪਣਾ ਰੇਟ ਦੇ ਕੇ ਜਿਹੜੀ ਪੰਜ ਰੁਪਏ ਦੀ ਚੀਜ਼ ਸੀ ਉਹਨੂੰ ਪੱਚੀਆਂ ਚ ਵੇਚਤਾ ਤੇ ਪੈਸਾ ਇਕੱਠਾ ਕਰ ਲਿਆ। ਇਹ ਦੋਨਾਂ ਬੰਦਿਆਂ ਕੋਲੇ, ਓ ਗਰੀਬੋ, ਓ ਪੰਜਾਬ ਦੀਆਂ ਮੇਰੀਆਂ ਮਾਤਾਓ, ਉਹ ਤੁਹਾਨੂੰ ਨਹੀਂ ਪਤਾ ਕਿਉਂਕਿ ਟੈਲੀਵਿਜ਼ਨ ਨਹੀਂ ਵਿਖਾਉਂਦਾ। ਸਾਰੇ ਟੈਲੀਵਿਜ਼ਨ ਅੰਬਾਨੀਆਂ ਨੇ ਖਰੀਦ ਲਏ। ਜੋ ਤੁਸੀਂ ਵੇਖਦੀਆਂ ਉਹ ਸੱਚ ਨਹੀਂ ਹੈ। ਅੱਸੀ ਪਰਸੈਂਟ ਇਸ ਦੇਸ਼ ਦੇ ਲੋਕਾਂ ਦੀ ਜਿਹੜੀ ਆਬਾਦੀ ਹੈ, ਉਹਦਾ ਪੈਸਾ ਜਿੰਨਾ ਅੱਸੀ ਪਰਸੈਂਟ ਕੋਲੇ ਹੈ, ਉਹਨਾਂ ਦੋਨਾਂ ਕੋਲੇ ਅੱਸੀ ਪਰਸੈਂਟ ਇਸ ਦੇਸ਼ ਦਾ ਪੈਸਾ ਹੈ, ਬਾਕੀ ਦੇਸ਼ ਭੁੱਖਾ ਮਰ ਰਿਹਾ ਹੈ। बघेल साहब, बघेल साहब, मेरी मां के पास अपने बेटे का इलाज गुर्दे बदलने के लिए पैसे नहीं है। गुर्दे बदलाने के लिए वो मर जाती है। ਪੂਰੇ ਪਿੰਡ ਚ ਮੰਗਦੀ ਹੈ ਕਿ ਵੀ ਮੇਰੇ ਮੁੰਡੇ ਦੇ ਗੁਰਦੇ ਖਰਾਬ ਹੋ ਗਏ, ਉਹਨੂੰ ਪੰਜ ਲੱਖ ਰੁਪਈਆ ਕੋਈ ਦੇਣ ਵਾਲਾ ਨਹੀਂ ਹੈ। ਤੇ ਜਵਾਨ ਛੱਬੀ ਸਾਲਾਂ ਦੇ ਮੁੰਡੇ ਮੈਂ ਆਪਣੀਆਂ ਅੱਖਾਂ ਦੇ ਅੱਗੇ ਇਸ ਮੁਲਕ ਦੇ ਵਿੱਚ ਔਰ ਇਸ ਪੰਜਾਬ ਦੇ ਪਿੰਡਾਂ ਵਿੱਚ ਮਰਦੇ ਵੇਖੇ। ਆ ਬੈਠੇ ਸਰਦਾਰ ਸਾਧੂ ਸਿੰਘ, ਗਰੀਬ ਪਰਿਵਾਰ ਚੋਂ ਆਇਆ। ਮੈਂ ਵੇਖਿਆ ਮੈਂ ਵੇਖਿਆ ਅੰਤਿਮ ਸੰਸਕਾਰ ਤੇ ਕਈ ਗਰੀਬ ਪਰਿਵਾਰਾਂ ਕੋਲੇ ਲੱਕੜਾਂ ਦੇ ਵਾਸਤੇ ਪੈਸੇ ਹੈ ਨਹੀਂ, ਕਈਆਂ ਕੋਲੇ ਆਪਦੀ ਮਾਂ ਨੂੰ ਦਵਾਈ ਦਵਾਉਣ ਨੂੰ ਪੈਸੇ ਹੈ ਨਹੀਂ। ਮੇਰੀ ਗੱਲ ਸੱਚੀ ਹੈ ਤਾਂ ਹੱਥ ਖੜੀਆਂ ਕਰਕੇ ਕਹੋ ਜੇ ਮੇਰੀ ਗੱਲ ਸੱਚੀ ਹੈ। ਓਏ ਇੱਕ ਦੇ ਕੁੱਤੇ ਜਾਣ ਮੋਦੀ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ, ਇੱਕ ਬੰਦੇ ਦੇ ਕੁੱਤੇ ਜਾਣ ਪੰਜ ਕਰੋੜ ਦੀਆਂ ਕਾਰਾਂ 'ਚ, ਤੇ ਮੇਰੀ ਮਾਂ ਦੇ ਕੋਲੇ ਡੇਢ ਸੌ ਰੁਪਏ ਦੇ ਠੰਡ ਦੇ ਪੋਹ ਦੇ ਮਹੀਨੇ ਚ ਬੂਟ ਨਾ ਹੋਣ, ਇਹ ਸ਼ਰਮ ਵਾਲੀ ਗੱਲ ਹੈ। ਦੇਸ਼ ਭੁੱਖਾ ਮਰ ਰਿਹਾ ਹੈ, ਦੇਸ਼ ਭੁੱਖਾ, ਔਰ ਤੂੰ ਸਾਡੀ ਮਜ਼ਦੂਰੀ ਖੋਹ ਲਈ ਹੈ। ਰੱਬ ਨੇ ਤੈਨੂੰ ਮਾਫ ਨਹੀਂ ਕਰਨਾ, ਰੱਬ ਨੇ ਤੈਨੂੰ ਮੋਦੀ ਸਾਹਿਬ ਮਾਫ ਨਹੀਂ ਕਰਨਾ। ਇਹ ਝਾੜੂ ਵਾਲਿਓ, ਤੁਹਾਨੂੰ ਮਾਫ ਨਹੀਂ ਕਰਨਾ। ਤੁਸੀਂ ਮੇਰੀ ਮਾਵਾਂ ਦੀ ਮਜ਼ਦੂਰੀ ਖੋਹ ਲਈ। ਇਸ ਮਜ਼ਦੂਰੀ ਦੇ ਨਾਲ ਮੇਰੀ ਮਾਂ ਆਪਦੇ ਨਿੱਕੇ ਜਿਹੇ ਨਿਆਣੇ ਦਾ ਢਿੱਡ ਪਾਲਦੀ ਸੀ, ਰੋਟੀ ਖਵਾਉਂਦੀ ਸੀ। ਇਹ ਮਨਮੋਹਨ ਸਿੰਘ ਨੂੰ ਪਤਾ ਸੀ। ਡਾਕਟਰ ਮਨਮੋਹਨ ਸਿੰਘ ਜੀ ਖੰਭੇ ਦੇ ਥੱਲੇ ਬਹਿ ਕੇ ਪੜ੍ਹਾਈ ਪੜ੍ਹਿਆ ਕਰਦੇ ਸਨ। ਬਿਜਲੀ ਦੇ ਖੰਭੇ ਦੇ ਥੱਲੇ ਗਰੀਬ ਘਰ ਨਾਲ ਸੰਬੰਧਿਤ ਵਿਅਕਤੀ ਸੀਗਾ ਡਾਕਟਰ ਮਨਮੋਹਨ ਸਿੰਘ। ਉਹਨੂੰ ਪਤਾ ਸੀ, ਉਹਨੂੰ ਪਤਾ ਸੀ ਵੀ ਜਿਹੜਾ ਘਰੇ ਬਿਜਲੀ ਦਾ ਬਿਜਲੀ ਦਾ ਮੀਟਰ ਨਹੀਂ ਹੈ, ਉਹ ਆਪਣੀ ਜ਼ਿੰਦਗੀ ਕਿਵੇਂ ਬਤੀਤ ਕਰਦਾ ਹੈ। ਫਿਰ ਉਹਨੇ ਮਨਰੇਗਾ ਚਲਾਈ ਕਿ ਕਮ ਸੇ ਕਮ ਬੁੱਢੀਆਂ ਮੇਰੀਆਂ ਮਾਵਾਂ ਤੇ ਨੌਜਵਾਨ ਮੇਰੀਆਂ ਭੈਣਾਂ, ਜਿਨ੍ਹਾਂ ਕੋਲੇ ਕੋਈ ਕਿਰਤ ਕਮਾਈ ਦਾ ਸਾਧਨ ਨਹੀਂ ਹੈ, ਉਹ ਆਪਦੀ ਰੋਜੀ ਰੋਟੀ ਇਸ ਮਨਰੇਗਾ ਤੋਂ ਆਪਦਾ ਘਰ ਚਲਾ ਲੈਣਗੀਆਂ। ਉਹ ਵੀ ਖੋਹ ਲਿਆ। ਕਰੋਨਾ ਆਇਆ, ਕਰੋਨਾ, ਔਰ ਕਰੋਨਾ ਦੇ ਵਿੱਚ ਸੰਜੀਵਨੀ ਬੂਟੀ ਦੇ ਵਾਂਗ ਆ ਜਿਹੜਾ ਬੰਦਾ ਬੈਠਾ ਨਾ ਡਾਕਟਰ ਅਮਰ ਸਿੰਘ, ਡਾਕਟਰ ਸਾਹਿਬ, ਜੇ ਸੱਚੇ ਪਾਤਸ਼ਾਹ ਦੀ ਕਿਰਪਾ ਤੁਹਾਡੇ ਤੇ ਤਾਂ ਹੋਈ ਹੈ, ਨਹੀਂ ਤਾਂ ਤੁਸੀਂ ਆਈਏਐਸ ਆਫੀਸਰ ਸੀ, ਤੁਸੀਂ ਐਮਪੀ ਨਹੀਂ ਬਣਨਾ ਸੀ। ਗਰੀਬਾਂ ਦਾ ਦਰਦ ਸੀਗਾ ਤੁਹਾਡੇ ਮਨ ਦੇ ਵਿੱਚ, ਤੁਸੀਂ ਵੀ ਵੀਹ ਪੈਸੇ ਰੋਲ ਅਦਾ ਕੀਤਾ। ਇਸ ਕਰਕੇ ਜਿਹੜਾ ਗਰੀਬ ਤੇ ਦਇਆ ਕਰੂਗਾ, ਉਹਦੀ ਸੱਚੀ ਦਰਗਾਹ ਦੇ ਵਿੱਚ। ਐਵੇਂ ਮੇਰੇ ਵਰਗਾ ਪਾਠ ਕਰੀ ਜਾਵੇ ਤੇ ਗਰੀਬਾਂ ਨੂੰ ਖਾਈ ਜਾਵੇ, ਉਹਦੀ ਗੱਲ ਨਹੀਂ ਬਣਨੀ। ਸੱਚੇ ਪਾਤਸ਼ਾਹ ਦੇ ਘਰੇ ਉਹਦੀ ਗੱਲ ਚੱਲਣੀ ਹੈ ਜਿਹੜਾ ਗਰੀਬ ਤੇ ਹਯਾ ਤੇ ਦਇਆ ਕਰੇਗਾ। ਓਏ ਓਏ ਝਾੜੂ ਵਾਲਿਓ, ਓਏ ਝਾੜੂ ਵਾਲਿਓ, ਓਏ ਮਾਨ ਸਾਹਿਬ, ਡਰਾਮਾ ਜਾ ਕਰਕੇ ਇੱਕ ਸੱਤਰ ਬੁਲਾ ਲਿਆ ਤੇ ਹੱਥ ਧੋ ਲਏ। ਜ਼ਿੰਮੇਵਾਰੀ ਬਣਦੀ ਹੈ, ਜਿੰਨਾ ਚਿਰ ਬੀਜੇਪੀ ਸਰਕਾਰ ਕਾਲਾ ਕਾਨੂੰਨ ਵਾਪਸ ਨਹੀਂ ਲੈਂਦੀ ਮਜ਼ਦੂਰਾਂ ਦੇ ਖਿਲਾਫ, ਪੈਸੇ ਰੱਖ, ਚਾਲੀ ਪਰਸੈਂਟ ਰੱਖ, ਤੇ ਜੇ ਸੌ ਦੇਣਾ ਪਵੇ ਤਾਂ ਸੌ ਦੇ। ਤੇਰੀਆਂ ਮਸ਼ਹੂਰੀਆਂ ਦੇ ਵਾਸਤੇ ਹਜ਼ਾਰ ਕਰੋੜ ਰੁਪਈਆ ਤੇ ਮੇਰੀਆਂ ਮਾਵਾਂ ਦੀ ਮਜ਼ਦੂਰੀ ਕੋਈ ਕੱਟ ਕੇ।